ਓਵਰਵੇਟ ਸੀਗਾ ਤੇ
ਤੇ ਉਦੋਂ ਤੁਹਾਡੀ ਏਜ ਕਿੰਨੀ ਸੀਗੀ?
ਮੇਰੀ ਏਜ ਸੀਗੀ 17 ਸਾਲ। ਉਸੇ ਦਿਨ ਮੇਰੇ ਦਿਮਾਗ ਦੇ ਵਿੱਚ ਕੀੜਾ ਹੋ ਗਿਆ ਕਿ ਮੈਂ ਵੀ ਫਿੱਟ ਹੋਣਾ ਹੈ ਤੇ ਉਸੇ ਦਿਨ ਸ਼ਾਮ ਨੂੰ ਮੈਂ ਭਾਜੀ ਨੂੰ ਤੁਹਾਨੂੰ ਮੈਸੇਜ ਕੀਤਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ। ਤੇ ਅੱਜ ਦੀ ਜਿਹੜੀ ਮੁਲਾਕਾਤ ਹੈਗੀ ਆ ਉਹ ਸਾਡਾ ਛੋਟਾ ਵੀਰ ਅਮਰਿੰਦਰ ਸਿੰਘ। ਤੇ ਇਹਨਾਂ ਨੂੰ ਬੁਲਾਉਣ ਦਾ ਕਾਰਨ ਕੀ ਹੈਗਾ, ਇਹਨਾਂ ਨੇ ਆਪਣੀ ਬਾਡੀ ਫਿਟਨੈਸ ਦੇ ਵਿੱਚ ਇੰਪਰੂਵਮੈਂਟ ਕੀਤੀ ਹੈ ਤੇ ਨਾਲ ਦੀ ਨਾਲ ਇਨਕਮ ਦਾ ਸੋਰਸ, ਯਾਨੀ ਕਿ ਮੰਥਲੀ ਇਹ ਕੋਈ ਕੰਮ ਇਦਾਂ ਦਾ ਬਿਜ਼ਨਸ ਕਰਦੇ ਹੈਗੇ ਜਾਂ ਮਿਹਨਤ ਕਰਦੇ ਆ, ਉਹਦੇ ਨਾਲ ਆਪਣੀ ਜੇਬ ਖਰਚਾ ਵੀ ਚਲਾ ਰਹੇ ਹੈਗੇ ਆ, ਕਿਉਂਕਿ ਇਕੱਲੀ ਬਾਡੀ ਨਹੀਂ ਕੰਮ ਆਉਂਦੀ ਹੈਗੀ ਤੇ ਕੋਈ ਸਮਾਂ ਇਦਾਂ ਦਾ ਵੀ ਆਉਣਾ ਜਦੋਂ ਤੁਹਾਨੂੰ ਪਤਾ ਲੱਗਣਾ ਵੀ ਸਾਡੀ ਜੇਬ ਦੇ ਵਿੱਚ ਕੁਝ ਹੈ ਨਹੀਂਗਾ। ਤੇ ਇਸ ਲਈ ਜਿਹੜੀ ਇਨਕਮ ਕਰਨੀ ਉਹ ਵੀ ਬਹੁਤ ਜ਼ਰੂਰੀ ਹੁੰਦੀ ਹੈਗੀ ਆ। ਤੇ ਚੰਗੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਸਟਾਰਟਿੰਗ ਏਜ ਦੇ ਵਿੱਚ ਹੀ ਇਦਾਂ ਦਾ ਕੋਈ ਕੰਮ ਕਰੋ ਜਿਹਦੇ ਨਾਲ ਤੁਹਾਡੇ ਇਨਕਮ ਵੀ ਜਨਰੇਟ ਹੋਵੇ। ਤੇ ਹਾਂਜੀ ਅਮਰਿੰਦਰ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ।
Thank you ਭਾਜੀ, ਬਹੁਤ ਬਹੁਤ thank you ਤੁਹਾਡਾ ਮੈਨੂੰ ਆਪਣੇ ਚੈਨਲ ਤੇ ਇਨਵਾਈਟ ਕਰਨ ਦੇ ਲਈ ਤੇ ਬਾਕੀ ਸਾਰੇ ਸੱਜਣ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਇਹਨਾਂ ਨੇ ਜਿਹੜੀ ਫਿਟਨੈਸ ਦੀ ਜਰਨੀ ਹੈਗੀ ਆ ਕਿੱਦਾਂ ਸਟਾਰਟ ਕੀਤੀ ਤੇ ਇਹਨਾਂ ਨੂੰ ਉਹਦੇ ਰਿਗਾਰਡਿੰਗ ਸਵਾਲ ਪੁੱਛਦੇ ਹਾਂ। ਹਾਂਜੀ, ਤੁਸੀਂ ਜਿਮ ਲਾਈਨ ਦੇ ਵਿੱਚ ਕਿੱਦਾਂ ਆਏ ਹੈਗੇ ਆ?
ਜਿਮ ਲਾਈਨ ਦੇ ਵਿੱਚ ਭਾਜੀ ਜਿਹੜੀ ਮੇਰੀ ਸਟਾਰਟਿੰਗ ਆ ਹੁੰਦੀ ਆ ਅਗਸਤ 2017 ਤੇ ਓਵਰਵੇਟ ਸੀਗਾ ਤੇ ਓਵਰਵੇਟ ਹੋਣ ਤੋਂ ਮੈਂ ਮਤਲਬ ਆਪਣੀ ਫਿਟਨੈਸ ਜਰਨੀ ਦੀ ਸਟਾਰਟਿੰਗ ਕੀਤੀ ਕਿ ਮੈਂ ਵੀ ਫਿੱਟ ਹੋਵਾਂ। ਆਪਣੇ ਆਪ ਨੂੰ ਰਿਅਲਾਈਜ਼ ਹੋਇਆ, ਕੁਛ ਇੱਦਾਂ ਦੇ ਸਰਕਮਸਟੈਂਸਸ ਹੋਏ ਕਿ ਮੈਂ ਵੀ ਫਿੱਟ ਹੋਵਾਂ ਤੇ ਬਸ ਉੱਥੋਂ ਹੀ ਸਟਾਰਟਿੰਗ ਹੋਈ ਮੇਰੀ।
ਅੱਛਾ ਜੀ, ਤੇ ਉਦੋਂ ਤੁਹਾਡੀ ਏਜ ਕਿੰਨੀ ਸੀਗੀ?
ਮੇਰੀ ਏਜ ਸੀਗੀ 17 ਸਾਲ।
ਤੇ ਦੇਖ ਲਓ ਜੀ, ਜਦੋਂ ਇਹਨਾਂ ਨੇ ਜਿਮ ਸਟਾਰਟ ਕੀਤਾ, ਫਿਟਨੈਸ ਲਾਈਨ ਜੁਆਇਨ ਕੀਤੀ ਹੈਗੀ ਆਪਣੇ ਆਪ ਨੂੰ ਫਿਟ ਕਰਨਾ, ਉਦੋਂ 17 ਸਾਲ ਦੀ ਉਮਰ ਹੈਗੀ ਆ। ਅਕਸਰ ਕਈ ਲੋਕ ਪੁੱਛਦੇ ਆ ਵੀ ਬੱਚਿਆਂ ਦੀ ਕਿੰਨੀ ਕੁ ਏਜ ਹੋਣੀ ਚਾਹੀਦੀ ਆ ਵਰਕਆਊਟ ਕਰਨ ਲਈ, ਜਿਮ ਕਰਨ ਲਈ। ਤੇ ਜਿਹੜੀ ਜਿਮ ਕਰਨ ਦੀ ਏਜ ਹੁੰਦੀ ਹੈ ਵਰਕਆਊਟ ਕਰਨ ਦੀ, ਕੋਈ ਇੰਨੀ ਖਾਸ ਇਦਾਂ ਨਹੀਂ ਹੁੰਦਾ ਕਿ ਵੀ ਤੁਸੀਂ ਤੁਹਾਡੀ ਛੋਟੀ ਏਜ ਤੁਸੀਂ ਨਹੀਂ ਕਰ ਸਕਦੇ, ਤੁਸੀਂ ਕਰ ਸਕਦੇ ਆ, ਬਟ ਤੁਹਾਨੂੰ ਗਾਈਡੈਂਸ ਦੀ ਲੋੜ ਹੁੰਦੀ ਹੈਗੀ ਆ, ਕਿਉਂਕਿ ਜਦੋਂ ਬੱਚਾ ਪੈਦਾ ਹੀ ਹੁੰਦਾ ਹੈਗਾ ਉਦੋਂ ਹੀ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦਾ, ਇੱਕ ਤਰ੍ਹਾਂ ਦੀ ਐਕਸਰਸਾਈਜ਼ ਹੁੰਦੀ ਹੈਗੀ ਆ। ਤੇ ਇਹਨਾਂ ਨੇ 17 ਸਾਲ ਦੀ ਉਮਰ ਦੇ ਵਿੱਚ ਜਿਹੜਾ ਜਿਮ ਹੈਗਾ ਜੁਆਇਨ ਕਰ ਲਿਆ ਸੀਗਾ। ਤੇ ਜਿਮ ਜੁਆਇਨ ਕਰਨ ਲਈ ਤੁਹਾਨੂੰ ਕਿਸ ਚੀਜ਼ ਨੇ ਮੋਟੀਵੇਟ ਕੀਤਾ ਬਈ ਕਿੱਦਾਂ ਤੁਸੀਂ?
ਬਿਲਕੁਲ, ਕਈ ਵਾਰ ਭਾਜੀ ਇੱਦਾਂ ਹੁੰਦਾ ਹੈ ਕਿ ਆਪਾਂ ਅਨਹੈਲਦੀ ਹੁੰਦੇ ਹਾਂ ਜਾਂ ਆਪਣਾ ਲਾਈਫ ਸਟਾਈਲ ਥੋੜ੍ਹਾ ਬੈਡ ਹੁੰਦਾ ਆ, ਆਪਾਂ ਨੂੰ ਇੰਨਾ ਰਿਅਲਾਈਜ਼ ਨਹੀਂ ਹੁੰਦਾ, ਆਪਾਂ ਕਈ ਵੇਲੇ ਫੀਲ ਨਹੀਂ ਕਰਦੇ ਕਿ ਸਾਡਾ ਜਿਹੜਾ ਲਾਈਫ ਸਟਾਈਲ ਉਹ ਬੈਡ ਆ। ਇੱਦਾਂ ਹੀ ਕੁਛ ਗੱਲਾਂ ਸੁਣਨ ਨੂੰ ਮਿਲੀਆਂ ਸੀਗੀਆਂ, ਮਤਲਬ ਕਿ ਮੈਂ ਮੋਟੀਵੇਟ ਹੋਇਆ, ਡੀਮੋਟੀਵੇਟ ਨਹੀਂ ਹੋਇਆ। ਭਾਜੀ ਹੁਣੀ ਆ ਪਿੰਡ ਤੋਂ ਹੀ ਨੇ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਓਵਰਵੇਟ ਹੋਈ ਜਾ ਰਿਹਾ, 88 kg ਮੇਰਾ weight ਸੀ ਜਦੋਂ ਜਿਮ ਦੀ ਸਟਾਰਟਿੰਗ ਕੀਤੀ, ਤੇ ਤੂੰ ਓਵਰਵੇਟ ਹੋਈ ਜਾ ਰਿਹਾ, ਤੂੰ ਆਪਣਾ ਖਿਆਲ ਕਦੋਂ ਰੱਖੂੰਗਾ? ਤੇ ਮਤਲਬ ਬਾਕੀਆਂ ਦੀ ਨਿਗਾਹ ਦੇ ਵਿੱਚ ਮੇਰੀ ਬੇਇੱਜ਼ਤੀ ਹੋਈ, ਬਟ ਮੈਂ ਉਹਨੂੰ ਮੋਟੀਵੇਸ਼ਨ ਦੀ ਤੌਰ 'ਤੇ ਲਿਆ ਤੇ ਉਸੇ ਦਿਨ ਮੇਰੇ ਦਿਮਾਗ ਦੇ ਵਿੱਚ ਕੀੜਾ ਹੋ ਗਿਆ ਕਿ ਮੈਂ ਵੀ ਫਿੱਟ ਹੋਣਾ ਹੈ। ਤੇ ਉਸੇ ਦਿਨ ਸ਼ਾਮ ਨੂੰ ਮੈਂ ਭਾਜੀ ਨੂੰ ਤੁਹਾਨੂੰ ਮੈਸੇਜ ਕੀਤਾ ਕਿ ਭਾਜੀ ਮੈਂ ਵੀ ਜਿਮ ਸ਼ੁਰੂ ਕਰਨੀ, ਮੈਨੂੰ ਦੱਸੋ ਮੈਂ ਕਦੋਂ ਆਵਾਂ। ਤਾਂ ਨੈਕਸਟ ਡੇ ਤੋਂ ਹੀ ਮੈਂ ਜਿਮ ਸਟਾਰਟ ਕਰ ਦਿੱਤੀ ਸੀ।
ਤੇ ਇਹਨੇ ਉਦਣ ਹੀ ਇਹਦਾ ਸ਼ਾਮ ਨੂੰ, ਹੁਣ ਮਤਲਬ ਕਿ ਉੱਤੇ ਮੈਸੇਜ ਵਗੈਰਾ ਤਾਂ ਇੰਸਟਾਗ੍ਰਾਮ ਤੇ ਹੈਗੇ ਆ, ਮੈਨੂੰ ਡੇਟ ਨਹੀਂ ਯਾਦ ਹੈਗੀ, ਇਹਦਾ ਮੈਸੇਜ ਆਇਆ ਸੀਗਾ, ਭਾਜੀ ਮੈਂ ਜਿਮ ਸਟਾਰਟ ਕਰਨੀ ਹੈਗੀ ਆ। ਤੇ ਆਪਾਂ ਹਮੇਸ਼ਾ ਹੀ ਇਹੀ ਹੁੰਦਾ, ਜਿਹੜੇ ਬੱਚੇ ਨੌਜਵਾਨ ਹੈਗੇ ਛੋਟੇ ਸਟਾਰਟਿੰਗ ਏਜ ਦੇ ਵਿੱਚ, ਉਹਨਾਂ ਨੂੰ ਆਲਵੇਜ਼ ਆਪਾਂ ਮੋਟੀਵੇਟ ਕਰੀਦਾ ਵੀ ਤੁਸੀਂ ਜਿਮ ਸਟਾਰਟ ਕਰੋ, ਕਿਉਂਕਿ ਇਕੱਲਾ ਜਿਮ ਕਰਨਾ ਆਪਣਾ ਬਾਡੀ ਨਾਲ ਸੰਬੰਧਿਤ ਨਹੀਂ ਹੁੰਦਾ ਹੈਗਾ, ਇੱਕ ਤਰ੍ਹਾਂ ਦੀ ਸਪਿਰਚੁਅਲ ਥਿੰਗ ਹੁੰਦੀ ਆ। ਜਿੱਦਾਂ ਆਪਾਂ ਮੈਡੀਟੇਸ਼ਨ ਕਰਦੇ ਆ, ਭਗਤੀ ਕਰਦੇ ਆ, ਉੱਦਾਂ ਦੀ ਚੀਜ਼ ਆ। ਅਗਰ ਤੁਸੀਂ ਪ੍ਰੋਪਰ ਆਪਣਾ ਜਿਮ ਕਰਦੇ ਆ, ਵਰਕਆਊਟ ਕਰਦੇ ਆ, ਆਪਣਾ ਲਾਈਫ ਸਟਾਈਲ ਸਹੀ ਰੱਖਦੇ ਆ, ਇਹਦੇ ਨਾਲ ਹੋਰ ਵੀ ਤੁਹਾਡੇ ਜਿਹੜੇ ਲਾਈਫ ਦੇ ਜਿਹੜੇ ਚੀਜ਼ਾਂ ਹੁੰਦੀਆਂ ਉਹਦੇ ਵਿੱਚ ਵੀ ਸੁਧਾਰ ਹੁੰਦਾ। ਖਾਣ ਪੀਣ ਦਾ, ਤੁਹਾਡਾ ਫਰੈਂਡ ਸਰਕਲ, ਤੁਹਾਡਾ ਰਹਿਣਾ ਸਹਿਣਾ, ਤੁਹਾਡਾ ਸੁਭਾਅ ਜਿਹੜਾ ਹੁੰਦਾ ਹੈਗਾ, ਤੁਹਾਡਾ ਮਾਈਂਡ ਹੈਗਾ, ਕਾਫੀ ਚੀਜ਼ਾਂ ਤੇ ਫਰਕ ਪੈਂਦਾ ਤੇ ਆਪਾਂ ਆਲਵੇਜ਼ ਮੋਟੀਵੇਟ ਕਰੀਦਾ। ਤੇ ਦੂਜੇ ਦਿਨ ਤੋਂ ਇਹਨੇ ਫਿਰ ਜਿਮ ਸਟਾਰਟ ਕਰ ਲਿਆ ਹੈਗਾ। ਤੇ ਪਹਿਲਾਂ ਤੁਹਾਡਾ ਟਾਰਗੇਟ weight loss ਕਰਨਾ ਸੀਗਾ, ਤੇ ਕਿੰਨਾ ਤੁਸੀਂ weight loss ਕੀਤਾ ਉਦੋਂ?
ਸਭ ਤੋਂ ਪਹਿਲਾਂ ਤਾਂ 88 kg ਤੋਂ ਮੈਂ ਆਪਣਾ ਆਇਆ ਸੀ 62 61 kg ਤੇ, ਮਤਲਬ 27 28 ਕਿਲੋ ਮੈਂ ਆਪਣਾ weight loss ਪਹਿਲਾਂ ਕੀਤਾ ਸੀਗਾ।
88 ਕਿਲੋ ਸੀਗਾ ਤੇ ਉਹ ਤੋਂ ਘਟਾ ਕੇ ਕਿੰਨਾ ਗਿਆ?
61 62।
62, ਮਤਲਬ ਕਿ 62 ਕਿਲੋ ਭਾਰ ਆ ਗਿਆ ਸੀ। ਕਾਫੀ ਇਹਨਾਂ ਨੇ weight ਵੀ loss ਕੀਤਾ ਤੇ ਨਾਲ ਫਿਟ ਵੀ ਹੋਏ ਹੈਗੇ। ਤੇ ਕਈ ਵਾਰ ਜੀ ਇਦਾਂ ਹੁੰਦਾ ਵੀ ਕਈ ਮੁੰਡੇ ਕਹਿੰਦੇ ਵੀ ਅਸੀਂ ਕੋਈ ਫੈਟ ਬਰਨਰ ਖਾਣਾ ਹੈਗਾ, ਕੋਈ ਇਦਾਂ ਦੀ ਚੀਜ਼ਾਂ ਖਾਣੀਆਂ, ਇਦਾਂ ਦੀ ਚੀਜ਼ ਖਾਧੀ ਸੀ ਕੋਈ?
ਬਿਲਕੁਲ ਨਹੀਂ, ਇੱਦਾਂ ਦੀ ਕੋਈ ਚੀਜ਼।
ਇਦਾਂ ਦੀ ਕੋਈ ਚੀਜ਼ ਨਹੀਂ ਖਾਧੀ, ਨੇਚਰਲ ਇੱਕ ਚੀਜ਼ ਹੈ। ਕਿਉਂਕਿ ਜਿਹੜੀ ਸਟਾਰਟਿੰਗ ਏਜ ਹੁੰਦੀ ਹੈ ਨਾ, ਜਦੋਂ ਤੁਹਾਨੂੰ ਪ੍ਰੋਪਰ ਡਾਈਟ ਦਾ ਪਤਾ ਲੱਗ ਜਾਵੇ, ਐਕਸਰਸਾਈਜ਼ ਦਾ ਪਤਾ ਲੱਗ ਜਾਵੇ, ਕਿਸੇ ਚੀਜ਼ ਖਾਣ ਦੀ ਲੋੜ ਨਹੀਂ ਹੁੰਦੀ ਹੈਗੀ, ਤੁਸੀਂ ਉਹਦੇ ਨਾਲ ਹੀ ਆਪਣੇ ਸਰੀਰ ਨੂੰ ਮੈਨੇਜ ਕਰ ਸਕਦੇ। ਇੱਕ ਤਾਂ ਜਿਹੜੇ ਗਰੋਥ ਹਾਰਮੋਨਸ ਹੁੰਦੇ ਆ ਉਸ ਏਜ ਦੇ ਵਿੱਚ, ਟੀਨੇਜਰ ਦੇ ਵਿੱਚ ਜ਼ਿਆਦਾ ਵੱਧਦੇ ਹੈਗੇ ਆ। ਤੇ ਤੁਹਾਡਾ ਜਿਹੜਾ ਖਾਣ ਪੀਣ ਦਾ ਸਕੇਜੂਲ ਕਿੱਦਾਂ ਦਾ, ਆਪਾਂ ਡਾਈਟ ਬਾਰੇ ਗੱਲ ਕਰ ਲੈਂਦੇ ਆ।
ਡਾਈਟ ਦੀ ਜੇ ਗੱਲ ਕਰੀਏ, ਪਹਿਲਾਂ ਤਾਂ ਜਿਸ ਟਾਈਮ ਮੈਂ ਆਪਣਾ weight loss ਕੀਤਾ, ਬਹੁਤ ਸਾਰੀਆਂ ਗਲਤੀਆਂ ਕੀਤੀਆਂ। ਆਪਾਂ ਗਲਤੀਆਂ ਤੋਂ ਸਿੱਖਦੇ ਹਾਂ।
ਅੱਛਾ ਜੀ।
Weight ਤਾਂ loss ਕੀਤਾ ਹੀ ਕੀਤਾ, ਬਟ ਨਾਲ ਦੀ ਨਾਲ ਮਸਲ ਵੀ loss ਕਰ ਬੈਠਾ। ਮਤਲਬ ਸਕੇਜੂਲ ਦੀ ਜੇ ਗੱਲ ਕਰੀਏ, ਉਸ ਟਾਈਮ ਤਾਂ ਥੋੜ੍ਹਾ ਖਰਾਬ ਜਿਹਾ ਚੱਲਿਆ, ਬਟ ਹੌਲੀ ਹੌਲੀ ਜਿੱਦਾਂ ਜਿੱਦਾਂ ਆਪਾਂ ਅੱਗੇ ਵਧਦੇ, ਨੌਲੇਜ ਆਉਣੀ ਸਟਾਰਟ ਹੁੰਦੀ ਹੈ। ਤੇ ਮੇਰੀ ਡਾਈਟ ਦੇ ਵਿੱਚ ਜਿੱਦਾਂ ਐਗਸ ਹੋ ਗਏ, ਚਿਕਨ ਹੋ ਗਿਆ, ਤਾਂ ਘਰ ਦੀ ਰੋਟੀ ਵੀ ਮੇਨ ਆਪਾਂ ਇਹ ਵੀ ਖਾਂਦੇ ਹਾਂ। ਮਤਲਬ ਕਿ ਬੋਡੀ ਦੀ ਰਿਕੁਆਇਰਮੈਂਟ ਨੂੰ ਸਮਝਿਆ ਤੇ ਉਹ ਰਿਕੁਆਇਰਮੈਂਟ ਹੀ ਪੂਰੀ ਕਰ।
ਤੇ ਦੇਖੋ ਜੀ, ਪਹਿਲਾਂ ਜਿਹੜਾ ਆਪਾਂ ਟਾਰਗੇਟ ਹੁੰਦਾ ਨਾ ਬੰਦੇ ਦਾ, ਫਿੱਟ ਹੋਣਾ ਹੁੰਦਾ, ਇੱਕ ਬੇਸ ਬਣਾਉਣਾ ਹੁੰਦਾ ਹੈਗਾ। ਤੇ ਮੈਂ ਹਮੇਸ਼ਾ ਹੀ ਗੱਲ ਕਰਦਾ ਕਿ ਹਰੇਕ ਬੰਦਾ ਬਾਡੀ ਬਿਲਡਰ ਨਹੀਂ ਬਣ ਸਕਦਾ ਹੈਗਾ, ਨਾ ਹੀ ਕੋਈ ਬਣਨਾ ਚਾਹੁੰਦਾ ਹੁੰਦਾ, ਕਿਉਂਕਿ ਜਿਹੜੀ ਬਾਡੀ ਬਿਲਡਿੰਗ ਸਪੋਰਟਸ ਆ, ਜਿੱਦਾਂ ਕ੍ਰਿਕਟ ਹੋ ਗਿਆ, ਫੁੱਟਬਾਲ ਹੋ ਗਿਆ, ਇੱਦਾਂ ਇੱਕ ਸਪੋਰਟਸ ਆ, ਬਹੁਤ ਹੀ ਇੱਕ ਪ੍ਰੀਸ਼ੀਅਸ ਕਹਿ ਲਓ, ਬਹੁਤ ਹੀ ਮਿਹਨਤ ਕਰਨੀ ਪੈਂਦੀ, ਉਹ ਅਲੱਗ ਚੀਜ਼ ਹੁੰਦੀ ਆ। ਪਹਿਲਾਂ ਇੱਕ ਬੰਦੇ ਨੇ ਫਿੱਟ ਹੋਣਾ ਹੁੰਦਾ। ਫਿਟਨੈਸ ਹਰੇਕ ਬੰਦੇ ਲਈ ਜ਼ਰੂਰੀ ਆ, ਆਪਣੇ ਪੇਰੈਂਟਸ ਲਈ ਵੀ ਜ਼ਰੂਰੀ ਆ, ਆਪਣੇ ਭੈਣਾਂ ਭਰਾਵਾਂ ਲਈ, ਮਤਲਬ ਕਿ ਹਰੇਕ ਬੰਦੇ ਲਈ ਜ਼ਰੂਰੀ ਹੁੰਦਾ ਹੈਗਾ। ਬੰਦਾ ਅਕਸਰ ਇੱਦਾਂ ਸੋਚ ਲੈਂਦੇ ਵੀ ਜਿਹੜਾ ਜਿੰਮ ਕਰਦਾ ਪਤਾ ਨਹੀਂ ਬਾਡੀ ਬਿਲਡਿੰਗ ਹੀ ਕਰਨੀ ਉਹਨੇ। ਤੇ ਉਸ ਤੋਂ ਇਲਾਵਾ ਜਿਹੜੀ ਆਪਣੀ ਫਿਟਨੈਸ ਆਪਾਂ ਰੱਖਣੀ ਹੈਗੀ, ਉਹਦੇ ਵਾਸਤੇ ਜਿਹੜੀ ਜਨਰਲ ਆਪਣੀ ਡਾਈਟ ਹੁੰਦੀ ਹੈ ਉਹਦੇ ਤੇ ਮੇਨ ਫੋਕਸ ਹੁੰਦਾ ਹੈਗਾ, ਨਾ ਕਿ ਆਪਾਂ ਕੋਈ ਪ੍ਰੋਡਕਟ ਵਗੈਰਾ ਦੇ ਪਿੱਛੇ ਭੱਜੀਏ, ਨਾ ਕੋਈ ਇੱਦਾਂ ਦੀ ਚੀਜ਼ਾਂ ਖਾਈਏ ਜਿਹਦੇ ਨਾਲ ਸਾਡੇ ਜਿਹੜਾ ਸਰੀਰ ਤੰਦਰੁਸਤ ਹੋਣ ਦੀ ਬਜਾਏ ਸਾਡਾ ਜਿਹੜਾ ਸਰੀਰ ਵਿਗੜ ਜਾਵੇ। ਤੇ ਇਹਨਾਂ ਨੇ ਵੀ ਉੱਦਾਂ ਹੀ ਪ੍ਰੋਪਰ ਡਾਈਟ ਨੂੰ ਫੋਲੋ ਕੀਤਾ ਸਿੱਖ ਕੇ। ਤੇ ਐਕਸਰਸਾਈਜ਼ ਕਿੱਦਾਂ ਕਰਦੇ ਸੀਗੇ ਜਿੱਦਾਂ?
ਜੇ ਸਟਾਰਟਿੰਗ ਦੀ ਗੱਲ ਕਰਾਂ, ਜਦੋਂ weight loss ਕਰਨਾ ਸੀ, ਐਕਸਰਸਾਈਜ਼ ਦਾ ਬਿਲਕੁਲ ਵੀ ਨਹੀਂ ਪਤਾ ਸੀਗਾ। ਤੁਸੀਂ ਜਿੰਨਾ ਕੁ ਮੈਨੂੰ ਗਾਈਡ ਕਰਨਾ ਕਰਨਾ, ਜਦੋਂ ਤੁਸੀਂ ਜਿੰਮ ਚੋਂ ਬਾਹਰ ਚਲੇ ਜਾਣਾ, ਮੇਰਾ ਟਾਰਗੇਟ ਇਹ ਹੁੰਦਾ ਸੀ ਜਦੋਂ ਤੱਕ ਮੇਰੀ ਟੀ ਪਸੀਨੇ ਨਾਲ ਨਹੀਂ ਭਿੱਜ ਜਾਂਦੀ, ਉਦੋਂ ਤੱਕ ਮੈਂ ਜਿੰਮ ਤੋਂ ਬਾਹਰ ਨਹੀਂ ਸੀ ਜਾਂਦਾ। ਮਤਲਬ ਮੈਨੂੰ ਇਹ ਸੀਗਾ ਕਿ ਐਕਸਰਸਾਈਜ਼ ਕਰੀ ਜਾਓ, ਫੈਟ ਲੋਸ ਹੋਈ ਜਾਊਗਾ, ਬਟ ਇੱਥੇ ਮੈਂ ਗਲਤ ਸੀਗਾ। ਤੇ ਹੁਣ ਹੌਲੀ ਹੌਲੀ ਪਤਾ ਲੱਗਦਾ ਕਿੰਨੀ ਰਿਕੁਆਇਰਮੈਂਟ ਹੈ, ਕਿੰਨੀ ਕੁ ਐਕਸਰਸਾਈਜ਼ ਕਰਨੀ ਚਾਹੀਦੀ ਆ। ਹੁਣ ਮੈਂ ਲਗਭਗ 1 ਘੰਟਾ ਐਕਸਰਸਾਈਜ਼ ਕਰਦਾ ਹਾਂ ਜਿੰਮ ਦੇ ਵਿੱਚ।
ਹਾਂਜੀ, ਇਹ ਵੀ ਅਕਸਰ ਹੈ ਕਿ ਜਿੱਦਾਂ ਆਪਾਂ ਜਸਟ ਫਿਟਨੈਸ ਵਾਸਤੇ ਜਦੋਂ ਐਕਸਰਸਾਈਜ਼ ਕਰਦੇ ਹਾਂ ਨਾ, ਤੇ ਅਕਸਰ ਇਦਾਂ ਸਮਝਿਆ ਜਾਂਦਾ ਵੀ ਅਸੀਂ ਜ਼ਿਆਦਾ ਟਾਈਮ ਜਿਮ ਦੇ ਵਿੱਚ ਗੁਜ਼ਾਰੀਏ ਤੇ ਉਹਦੇ ਨਾਲ ਜ਼ਿਆਦਾ ਫਿੱਟ ਹੁੰਦੀ ਹੈਗੀ ਬੋਡੀ। ਇਦਾਂ ਨਹੀਂ ਹੁੰਦੀ, ਇਹ ਕੋਈ ਪੜ੍ਹਾਈ ਨਹੀਂ ਹੈਗੀ ਵੀ ਜ਼ਿਆਦਾ ਆਪਾਂ ਕਿਤਾਬ ਲੈ ਕੇ ਪੜ੍ਹੀਏ, ਯਾਦ ਕਰੀਏ ਜ਼ਿਆਦਾ। ਬੋਡੀ ਦੀ ਇੱਕ ਰਿਕੁਆਇਰਮੈਂਟ ਹੁੰਦੀ ਹੈਗੀ ਆ। ਅਗਰ ਤੁਸੀਂ ਓਵਰ ਲਿਮਿਟ ਕਰਦੇ ਆ ਬੋਡੀ ਨੂੰ, ਓਵਰ ਟ੍ਰੇਨਡ ਹੋ ਜਾਂਦੀ ਆ ਤੁਹਾਡੀ ਜਿਹੜੀ ਖੁਰਾਕ ਦੇ ਅਕੋਰਡਿੰਗ ਤੁਹਾਡੀ ਮਿਹਨਤ ਅਗਰ ਜ਼ਿਆਦਾ ਹੈਗੀ ਆ ਤੇ ਤੁਹਾਡੀ ਬੋਡੀ ਨੂੰ ਇੰਪਰੂਵਮੈਂਟ ਨਹੀਂ ਹੁੰਦੀ ਹੈਗੀ, ਉਲਟਾ ਉਹਦਾ ਨੁਕਸਾਨ ਹੋਣ ਲੱਗ ਪੈਂਦਾ, ਇਮਿਊਨਿਟੀ ਵੀਕ ਹੋਣ ਲੱਗ ਪੈਂਦੀ ਆ ਤੇ ਬੰਦੇ ਦੇ ਮਸਲਸ ਗਰੋ ਨਹੀਂ ਕਰਦੇ ਹੈਗੇ, ਸਟਰੈਂਥ ਨਹੀਂ ਵੱਧਦੀ, ਬੰਦਾ ਸਟ੍ਰੈਸ ਰਹਿਣ ਲੱਗ ਪੈਂਦਾ, ਕੋਰਟੀਸੋਲ ਲੈਵਲ ਜਿਹੜਾ ਹੁੰਦਾ ਉਹ ਵਧਣ ਲੱਗ ਪੈਂਦਾ। ਇਸ ਕਰਕੇ ਇੱਕ ਲਿਮਟ ਦੇ ਵਿੱਚ ਐਕਸਰਸਾਈਜ਼ ਕਰਨੀ ਹੁੰਦੀ ਹੈ। 45 ਮਿੰਟ ਤੋਂ ਲੈ ਕੇ ਸਵਾ ਡੇਢ ਘੰਟਾ ਤੱਕ ਬਹੁਤ ਹੈ ਅਗਰ ਤੁਸੀਂ ਜਨਰਲ ਫਿਟ ਰਹਿਣਾ ਹੈਗਾ। ਬਾਕੀ ਅਗਰ ਤੁਸੀਂ ਜਿੱਦਾਂ ਸਪੋਰਟਸ ਦੇ ਵਿੱਚ ਆ ਜਾਂ ਫਿਰ ਬੋਡੀ ਬਿਲਡਿੰਗ ਵਗੈਰਾ ਕਰਨੀ, ਉਹਦੇ ਅਕੋਰਡਿੰਗ ਬੰਦੇ ਦੇ ਜਿੱਦਾਂ ਫਿਟਨੈਸ ਲੈਵਲ ਦੇ ਅਕੋਰਡਿੰਗ ਹੀ ਉਹ ਐਕਸਰਸਾਈਜ਼ ਹੁੰਦੀ ਹੈਗੀ ਆ। ਤੇ ਚਲੋ ਐਕਸਰਸਾਈਜ਼ ਤੇ ਡਾਈਟ ਬਾਰੇ ਗੱਲ ਹੋ ਗਈ। ਤੇ ਬਾਕੀ ਜਿਹੜੀ ਦੂਜੀ ਗੱਲ ਕੀਤੀ ਸੀ ਕਿ ਬੋਡੀ ਫਿਟਨੈਸ ਦੇ ਨਾਲ ਨਾਲ ਬੰਦੇ ਨੂੰ ਜਿਹੜਾ ਇਨਕਮ ਦਾ ਸੋਰਸ ਜ਼ਰੂਰ ਹੋਣਾ ਚਾਹੀਦਾ। ਤੇ ਜਿਹੜੀ ਚੜ੍ਹਦੀ ਜਵਾਨੀ ਹੁੰਦੀ, ਚੜ੍ਹਦੀ ਏਜ ਹੁੰਦੀ ਹੈਗੀ, ਸਟਾਰਟਿੰਗ ਏਜ, ਉਹਦੇ ਵਿੱਚ ਹੀ ਬੰਦੇ ਨੂੰ ਇਨਕਮ ਦਾ ਸੋਰਸ ਜਨਰੇਟ ਕਰਨਾ ਚਾਹੀਦਾ ਤਾਂ ਕਿ ਘਰਦਿਆਂ ਦੇ ਪਿੱਛੇ ਨਾ ਉਹਨਾਂ ਨੂੰ ਪੈਸੇ ਜ਼ਿਆਦਾ ਨਾ ਮੰਗਣੇ ਪੈਣ, ਕਿਉਂਕਿ ਅੱਜ ਕੱਲ੍ਹ ਹਰੇਕ ਕੋਈ ਬੰਦਾ ਇੰਨਾ ਰਿਚ ਨਹੀਂ ਹੈਗਾ, ਮਿਡਲ ਫੈਮਿਲੀ ਨੂੰ ਬਿਲੋਂਗ ਕਰਦੇ ਆ ਜਾਂ ਫਿਰ ਲੋਅਰ ਮਿਡਲ ਫੈਮਿਲੀ ਨੂੰ। ਤੇ ਇਨਕਮ ਬਾਰੇ ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਵੀ ਇਨਕਮ ਦੇ ਵਿੱਚ ਇਹਨਾਂ ਨੇ ਕਿੱਦਾਂ ਕੰਮ ਸਟਾਰਟ ਕੀਤਾ ਹੈਗਾ।
ਬਿਲਕੁਲ ਭਾਜੀ, ਜਿੱਦਾਂ ਕਿ ਇਨ ਸਟਾਰਟਿੰਗ ਅਗੇਨ ਮੇਰੀ ਸ਼ੁਰੂ ਹੁੰਦੀ ਫਿਟਨੈਸ ਤੋਂ। Weight loss ਕੀਤਾ, ਬਾਅਦ ਵਿੱਚ ਪਤਾ ਲੱਗਾ ਕਿ ਆਪਾਂ ਮਸਲਸ ਵੀ ਗੇਨ ਕਰਨੇ ਹੁੰਦੇ ਬੋਡੀ ਦੇ ਵਿੱਚ। Weight loss ਕਰਕੇ ਹੁਣ ਮੈਂ ਦੁਬਾਰਾ ਆਪਣਾ weight gain ਕੀਤਾ, ਮਸਲਸ ਗੇਨ ਕੀਤੇ ਆ ਤੇ ਜਿੱਦਾਂ ਜਿੱਦਾਂ ਬੋਡੀ 'ਚ ਇੰਪਰੂਵਮੈਂਟ ਆਣੀ ਸਟਾਰਟ ਹੋਈ, ਮੇਰਾ ਵੀ ਮਨ ਕੀਤਾ ਕਿ ਮੈਂ ਇਸ ਹੀ ਫੀਲਡ ਦੇ ਵਿੱਚ, ਫਿਟਨੈਸ ਲਾਈਨ ਦੇ ਵਿੱਚ ਅੱਗੇ ਵਧਾਂ ਤੇ ਕੋਰਸ ਕੀਤਾ ਆਪਣਾ ਬਾਹਰੋਂ, ਆਪਣਾ ਇੰਸਟੀਚਿਊਟ ਤੋਂ ਕੋਰਸ ਕੀਤਾ ਐਂਡ ਨਿਊਟ੍ਰੀਸ਼ਨ the study ਕਰਨੀ ਸਟਾਰਟ ਕੀਤੀ। ਤਾਂ ਹੁਣ ਇਸੇ ਲਾਈਨ ਦੇ ਵਿੱਚੋਂ ਜੇ ਮੈਂ ਗੱਲ ਕਰਾਂ ਤਾਂ ਫਿਟਨੈਸ ਲਾਈਨ ਦੇ ਵਿੱਚ ਹੀ ਮੈਂ ਆਪਣਾ ਕੰਮ ਕਰ ਰਿਹਾ ਤੇ ਇੱਥੋਂ ਹੀ ਅਰਨਿੰਗ ਕਰ ਰਿਹਾ।
ਦੇਖੋ ਜੀ, ਆਪਣੀ ਫਿਟਨੈਸ ਦੇ ਨਾਲ ਨਾਲ ਜਦੋਂ ਬੰਦੇ ਨੂੰ ਨੌਲੇਜ ਹੋਣ ਲੱਗ ਪੈਂਦੀ ਹੈ ਵੀ ਬੰਦਾ ਵੀ ਕਹਿੰਦਾ ਵੀ ਆਪਾਂ ਵੀ ਚਲੋ ਆਪਣੀ ਐਕਸਰਸਾਈਜ਼ ਦੇ ਨਾਲ, ਆਪਣੀ ਡਾਈਟ ਦੇ ਨਾਲ ਸਾਡਾ ਯਾਨੀ ਖਰਚਾ ਵਰਚਾ ਨਿਕਲੀ ਜਾਵੇ, ਤੇ ਉਹਦੇ ਵਾਸਤੇ ਬੇਸਿਕ ਜਿਹੜੀ ਸਟੱਡੀ ਬਹੁਤ ਜ਼ਰੂਰੀ ਹੁੰਦੀ ਹੈਗੀ ਆ। ਚਾਹੇ ਤੁਸੀਂ ਕਿਸੇ ਵੀ ਫੀਲਡ ਵਿੱਚ ਜਾਣਾ, ਬਾਹਰ ਜਾਣਾ, ਇੱਧਰ ਜਾਣਾ, ਤੇ ਤੁਹਾਨੂੰ ਜਿਮ ਦੇ ਨਾਲ ਨਾਲ ਸਟੱਡੀ ਵੀ ਬਹੁਤ ਜ਼ਰੂਰੀ ਹੁੰਦੀ ਆ ਕਿ ਇਕੱਲਾ ਸਟੱਡੀ ਛੱਡ ਕੇ ਨਹੀਂ ਆਪਾਂ ਤੇ ਨਾਲ ਜਿਹੜਾ ਕੋਰਸ ਕੀਤਾ ਉਹੀ ਇਹਨਾਂ ਦਾ ਇਨਕਮ ਦਾ ਸੋਰਸ ਯਾਨੀ ਬਣ ਗਿਆ। ਤੁਸੀਂ ਮਤਲਬ ਕਿ ਆਪਣੀ ਜਿਹੜੀ ਖੁਰਾਕ ਦਾ ਖਰਚਾ ਹੈਗਾ ਕੱਢ ਲੈਂਦੇ ਆ?
ਬਿਲਕੁਲ ਜੀ।
ਆਪਣੀ ਖੁਰਾਕ ਦਾ ਖਰਚਾ ਕੱਢ ਲੈਂਦੇ ਆ। ਤੁਹਾਡੀ ਉਮਰ ਕਿੰਨੀ ਹੁਣ?
ਉਮਰ ਮੇਰੀ ਹੈਗੀ 23।
23 ਏਜ ਹੈਗੀ ਆ। ਤੇ ਜਿਹੜੀ ਇਨਕਮ ਜਨਰੇਟ ਕਰਨ ਲੱਗ ਪਏ ਸੀ, ਕਿੰਨੇ ਕੁ ਏਜ ਤੇ ਕਰਨ ਲੱਗ ਪਏ ਸੀ?
20 ਇਅਰਸ।
20 ਸਾਲ ਦੀ ਉਮਰ ਤੇ ਬੰਦਾ ਮਤਲਬ ਆਪਣੀ ਇਨਕਮ ਜਿਹੜਾ ਜੇਬ ਖਰਚਾ ਹੈ ਕੱਢਣ ਲੱਗ ਪਿਆ ਪ੍ਰੋਪਰ ਆਨਲਾਈਨ ਵਰਕ ਕਰਕੇ। ਤੇ ਬਾਕੀ ਇਹ ਕਾਉਂਸਲਿੰਗ ਵੀ ਦਿੰਦੇ ਹੈਗੇ ਆ, ਵਧੀਆ ਮਤਲਬ ਕਿ ਬੋਲ ਲੈਂਦੇ ਆ, ਕਿਸੇ ਬੰਦੇ ਨੂੰ ਮੋਟੀਵੇਟ ਕਰਨਾ ਹੋਵੇ ਉਹ ਵੀ ਕਰ ਲੈਂਦੇ ਆ। ਤੇ ਬਾਕੀ ਜਿਹੜੀ ਤੁਸੀਂ ਨੈਟਵਰਕ ਮਾਰਕੀਟਿੰਗ ਜੁਆਇਨ ਕੀਤੀ ਸੀ, ਉਹਦੇ ਬਾਰੇ ਵੀ ਕੁਝ ਦੱਸੋ।
ਬਿਲਕੁਲ, ਇਸ ਫੀਲਡ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਹਿਲਾਂ ਜੇ ਮੈਂ ਗੱਲ ਕਰਾਂ, ਆਪਾਂ weight loss, ਆਪਾਂ ਫਿੱਟ ਤਾਂ ਹੋ ਲੈਂਦੇ ਹਾਂ, ਬਟ ਜਿਹੜਾ ਕੌਨਫੀਡੈਂਸ ਲੈਵਲ ਗੇਨ ਆ, ਉਹ ਜਦੋਂ ਆਪਾਂ ਨੈਟਵਰਕਿੰਗ ਜਾਂ ਫਿਰ ਕੋਈ ਵੀ ਅਦਰ ਕੰਮ ਆਪਾਂ ਕਰਦੇ ਹਾਂ, ਬਾਹਰ ਨਿਕਲਣਾ ਸਟਾਰਟ ਕਰਦੇ ਹਾਂ, ਉਹ ਤੋਂ ਸਭ ਤੋਂ ਪਹਿਲਾਂ ਕੌਨਫੀਡੈਂਸ ਲੈਵਲ ਬਿਲਡ ਹੁੰਦਾ ਹੈ। ਜਿੱਦਾਂ ਜਿੱਦਾਂ ਕੌਨਫੀਡੈਂਸ ਲੈਵਲ ਬਿਲਡ ਹੁੰਦਾ ਹੈ ਤਾਂ ਉੱਦਾਂ ਉੱਦਾਂ ਆਪਣੀ ਅਰਨਿੰਗਸ ਵੀ ਵੱਧਦੀਆਂ ਹੈ, ਕਿਉਂਕਿ ਪਹਿਲਾਂ ਗੱਲ ਕਰਨ ਦਾ ਤਰੀਕਾ ਨਹੀਂ ਸੀ ਹੁੰਦਾ ਤੇ ਨਹੀਂ ਪਤਾ ਸੀ ਵੀ ਕਿੱਦਾਂ ਲੋਕਾਂ ਨਾਲ ਗੱਲ ਕਰਨੀ ਹੈ, ਕਿੱਦਾਂ ਨਾ। ਹੁਣ ਜੇ ਮੈਂ ਗੱਲ ਕਰਾਂ, ਇੰਟਰਨੈਸ਼ਨਲੀ ਵਰਕ ਕਰ ਰਿਹਾ ਤੇ ਆਪਣਾ 5 ਕੰਟਰੀਜ਼ 'ਚ ਮੇਰਾ ਕੰਮ ਆ, ਉਹ ਚੱਲ ਰਿਹਾ।
ਠੀਕ ਹੈ। ਦੇਖੋ ਜੀ, ਇਹਨਾਂ ਦੀ ਜਿਹੜੀ ਟ੍ਰੇਨਿੰਗ ਹੈਗੀ ਉਹ ਪੰਜਾਂ ਕੰਟਰੀਆਂ ਦੇ ਵਿੱਚ ਚੱਲ ਰਹੀ ਹੈ। ਇਹਨਾਂ ਕੋਲ ਫੀਮੇਲਸ ਮੇਲ ਕਾਫੀ ਕਲਾਇੰਟਸ ਹੈਗੇ ਨੇ ਜਿਨ੍ਹਾਂ ਨੇ weight loss ਕਰਨਾ ਹੈਗਾ ਜਾਂ ਹੋਰ ਫਿਟਨੈਸ ਲੈਵਲ ਅਚੀਵ ਕਰਨਾ ਹੈਗਾ। ਤੇ ਇਹਨਾਂ ਨੇ ਆਪਣੀ ਤਾਂ ਬਾਡੀ ਫਿਟ ਕੀਤੀ ਕੀਤੀ ਸੀ, ਆਪਣੀ ਮਦਰ, ਇਹਨਾਂ ਦੀ ਮਦਰ ਵੀ ਥੋੜੇ ਜਾਣੀ ਹੈਲਦੀ ਸੀਗੇ, ਉਹਨਾਂ ਬਾਰੇ ਵੀ ਤੁਸੀਂ ਦੱਸੋ ਵੀ ਕਿੱਦਾਂ ਉਹਨਾਂ ਦਾ ਤੁਸੀਂ weight loss ਕੀਤਾ।
ਹਾਂ ਬਿਲਕੁਲ, ਜਦੋਂ ਆਪਾਂ ਕਿਸੇ ਲਾਈਨ ਦੇ ਵਿੱਚ ਆਉਂਦੇ ਹਾਂ, ਸਭ ਤੋਂ ਪਹਿਲਾਂ ਆਪਾਂ ਲੋਕਾਂ ਦਾ ਭਲਾ ਕਰਨ ਦਾ ਸੋਚਦੇ ਹਾਂ, ਮਤਲਬ ਲੋਕਾਂ ਨੂੰ ਕੋਚਿੰਗ ਦੇਣ ਦਾ ਸੋਚਦੇ ਹਾਂ। ਪਹਿਲਾ ਕੁਐਸਚਨ ਆਪਣੇ 'ਤੇ ਆਉਂਦਾ, ਕੀ ਗੱਲ ਆਪਣੇ ਘਰ ਆਪਣੀ ਮਦਰ ਨੂੰ ਫਿੱਟ ਨਹੀਂ ਕਰ ਸਕਦਾ? ਤਾਂ ਉਹ ਕੁਐਸਚਨ ਹੀ ਰੇਜ਼ ਨਾ ਹੋਵੇ, ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਮਦਰ 'ਤੇ ਕੰਮ ਕੀਤਾ। ਹੁਣ ਤੱਕ ਉਹਨਾਂ ਨੇ ਆਪਣਾ 52 kgs body fat loss ਕੀਤਾ ਹੈ।
ਦੇਖੋ ਜੀ, ਉਹਨਾਂ ਨੇ 52 ਕਿਲੋ ਭਾਰ ਘਟਾ ਲਿਆ ਹੈਗਾ। ਉਹਨਾਂ ਨੂੰ ਜਿੱਦਾਂ ਘਰੇਲੂ ਜਿੱਦਾਂ ਪ੍ਰੋਬਲਮਸ ਹੁੰਦੀਆਂ, ਹਰੇਕ ਘਰ ਦੇ ਵਿੱਚ ਹੁੰਦੀਆਂ, ਬਟ ਇਹਨਾਂ ਦੇ ਮਤਲਬ ਕਿ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ ਤੇ ਇਹਨਾਂ ਦੀ ਮਦਰ ਨੇ ਇਹਨਾਂ ਨੂੰ ਫਿਰ ਗਰੋ ਅਪ ਕੀਤਾ। ਕਾਫੀ ਟੈਨਸ਼ਨਾਂ 'ਚ ਅਸੀਂ ਵੀ ਚਲੋ ਦੇਖਿਆ ਸੁਣਿਆ ਹੈਗਾ, ਤੇ ਉਹਦੇ ਨਾਲ ਵੀ ਉਹਨਾਂ ਦਾ ਓਵਰਵੇਟ ਹੋ ਗਿਆ ਸੀ। ਤੇ ਬਟ ਇਹਨੇ ਅਮਰਿੰਦਰ ਨੇ ਯਾਨੀ ਕਿ ਕਹਿ ਦਈਏ ਵੀ ਇੱਕ ਕਹਿ ਦਈਏ ਆਪਣੀ ਮਾਂ ਦੀ ਜੇ ਉਹਨਾਂ ਨੂੰ ਪਾਲਣ ਪੋਸ਼ਣ ਕੀਤਾ, ਉਹਦਾ ਮੁੱਲ ਮੋੜ ਤਾਂ ਨਹੀਂ ਸਕਦੇ, ਬਟ ਹੈਲਥ ਦੇ ਰਿਗਾਰਡਿੰਗ ਦੇ ਵਿੱਚ ਆਪਾਂ ਕਹੀਏ ਉਹਨਾਂ ਨੂੰ ਕਾਫੀ ਸੁਧਾਰ ਕੀਤਾ ਉਹਨਾਂ ਦੀ ਸਿਹਤ ਦੇ ਵਿੱਚ। ਤੇ ਹੁਣ ਕਿੱਦਾਂ ਦਾ ਉਹ ਮਹਿਸੂਸ ਕਰਦੇ ਆ?
ਬਿਲਕੁਲ ਭਾਜੀ, ਬਹੁਤ ਵਧੀਆ ਮਹਿਸੂਸ ਕਰਦੇ ਆ। ਪਹਿਲਾਂ ਜਿੱਦਾਂ ਮੈਡੀਸਨਸ ਚੱਲ ਰਹੀਆਂ ਸੀਗੀਆਂ ਤਾਂ ਮਦਰ ਨੇ ਬਹੁਤ ਸਪੋਰਟ ਕੀਤੀ। ਕਈ ਵਾਰ ਹੁੰਦਾ ਆਪਣੀ ਫੈਮਿਲੀ ਸਪੋਰਟ ਨਹੀਂ ਕਰਦੀ। ਫਾਦਰ ਦੇ ਜਾਣ ਤੋਂ ਬਾਅਦ ਮਦਰ ਨੇ ਮੇਰੀ ਕਾਫੀ ਸਪੋਰਟ ਕੀਤੀ, ਕਦੇ ਵੀ ਮੈਨੂੰ ਰੋਕਿਆ ਨਹੀਂ। ਸਟੱਡੀ ਤੋਂ ਵੀ ਮੈਂ ਥੋੜ੍ਹਾ ਜਿਹਾ ਪਿੱਛੇ ਗਿਆ, ਬਟ ਉਹਨਾਂ ਨੇ ਮੈਨੂੰ ਬੋਲਣ ਦੀ ਬਜਾਏ ਮੈਨੂੰ ਹੌਸਲਾ ਹੀ ਦਿੱਤਾ ਵੀ ਕੋਈ ਗੱਲ ਨਹੀਂ, ਸਟੱਡੀ ਹੁੰਦੀ ਰਹੂਗੀ, ਤੂੰ ਆਪਣੀ ਸਿਹਤ ਦਾ ਧਿਆਨ ਰੱਖ, ਮੈਂ ਤੇਰੇ ਨਾਲ ਆ। ਮਦਰ ਦੀ ਕਾਫੀ ਸਪੋਰਟ ਰਹੀ ਤੇ ਹੁਣ ਬਹੁਤ ਹੈਪੀ, ਬਹੁਤ ਹੈਲਦੀ ਫੀਲ ਕਰਦੇ
ਰੱਬ ਤੇ ਕਿੰਨਾ ਕੁ ਯਕੀਨ ਕਰਦੇ ਹੋ?
ਆ। ਰੱਬ ਤੇ ਭਾਜੀ ਯਕੀਨ ਹੈਗਾ ਆ, ਕਿਉਂਕਿ ਇੱਕ ਗੋਡ ਹੀ ਆ ਜਿਹਨੇ ਮੈਨੂੰ 17 ਸਾਲ ਦੀ ਉਮਰ ਦੇ ਵਿੱਚ ਇੰਨੀ ਕੁ ਮੱਤ ਦੇ ਦਿੱਤੀ ਕਿ ਤੂੰ ਫਿਟਨੈਸ ਲਾਈਨ ਦੇ ਵਿੱਚ ਚਲੇ ਜਾ। ਨਹੀਂ ਤਾਂ ਅੱਜ ਕੱਲ੍ਹ ਦੀ ਚੜ੍ਹਦੀ ਜਵਾਨੀ ਦਾ ਤੁਹਾਨੂੰ ਪਤਾ ਹੀ ਆ, ਲੋਕ ਪੁੱਠੇ ਪਾਸੇ ਨੂੰ ਬਹੁਤ ਜਾਂਦੇ ਨਸ਼ਿਆਂ ਵੱਲ, ਤੁਹਾਨੂੰ ਪਤਾ ਹੀ ਆ ਬਹੁਤ ਸਾਰੇ ਪੁੱਠੇ ਸਿੱਧੇ ਰਸਤਿਆਂ ਤੇ ਜਾਂਦੇ ਆ। ਬਟ ਰੱਬ ਦੀ ਕਿਰਪਾ ਮੇਰੇ ਤੇ 2017 ਤੇ ਹੋਈ ਤਾਂ ਕਿ ਉਹਨੇ ਮੈਨੂੰ ਸਹੀ ਰਾਹ ਤੇ ਪਾ ਦਿੱਤਾ।
ਹਾਂਜੀ, ਇਦਾਂ ਹੁੰਦੀ ਹੈ ਜੀ, ਜਦੋਂ ਆਪਾਂ ਕੋਈ ਵੀ ਚੀਜ਼ ਹੈ, ਚਾਹੇ ਅਸੀਂ ਇਨਕਮ ਸੋਰਸ ਕਰ ਰਹੇ ਹਾਂ ਜਾਂ ਫਿਰ ਅਸੀਂ ਆਪਣੀ ਫਿਟਨੈਸ ਕਰ ਰਹੇ ਹਾਂ, ਤੇ ਇਹ ਇੱਕ ਗੋਡ ਗਿਫਟ ਹੁੰਦਾ ਹੈਗਾ। ਬੰਦਾ ਚਲੋ ਕ੍ਰੈਡਿਟ ਤਾਂ ਲੈਂਦਾ ਹੈਗਾ, ਪਰ ਰੱਬ ਹੀ ਸਿੱਧੇ ਰਾਹ ਪਾਉਂਦਾ ਹੈਗਾ। ਤੇ ਇਹਨਾਂ ਤੇ ਵੀ ਵਾਹਿਗੁਰੂ ਜੀ ਦੀ ਬਹੁਤ ਮਿਹਰ ਹੋਈ ਆ, ਅੱਗੇ ਵੀ ਹੋਊਗੀ। ਹਾਂਜੀ ਬ੍ਰਦਰ, ਨੈਕਸਟ ਸਵਾਲ ਹੈਗਾ ਕਿ ਅੱਜ ਕੱਲ੍ਹ ਜਿਹੜੇ ਟੀਨੇਜਰਸ ਹੁੰਦੇ ਨਾ, ਪਹਿਲਾਂ ਪੁੱਛਦੇ ਵੀ ਅਸੀਂ ਡੱਬਾ ਕਿਹੜਾ ਖਾਈਏ, ਵੀ ਡੱਬੇ ਖਾਣੇ ਕਿੰਨੇ ਕੁ ਜ਼ਰੂਰੀ ਹੁੰਦੇ ਹੈਗੇ ਆਪਣੀ ਫਿਟਨੈਸ ਵਾਸਤੇ?
ਬਿਲਕੁਲ।
ਡੱਬੇ ਦਾ ਮਤਲਬ ਯਾਨੀ ਕਿ ਪ੍ਰੋਟੀਨ ਪਾਊਡਰ ਹੋ ਗਿਆ, weight gainer ਹੋ ਗਿਆ, ਪ੍ਰੀ ਵਰਕਆਊਟ ਹੋ ਗਿਆ, ਇਦਾਂ ਦੇ ਕਿੰਨੇ ਕੁ ਜ਼ਰੂਰੀ ਹੁੰਦੇ ਆ?
ਦੇਖੋ ਭਾਜੀ, ਸਭ ਤੋਂ ਪਹਿਲਾਂ ਤੇ ਦੇਖੋ ਤੁਸੀਂ ਵੀ ਫਿਟਨੈਸ ਲਾਈਨ 'ਚ ਬਹੁਤ ਕੁਝ ਭਾਜੀ ਤੋਂ ਵੀ ਸਿੱਖਿਆ ਤੇ ਬਹੁਤ ਕੁਝ ਸਟੱਡੀ ਵੀ ਕਰ ਰਹੇ ਆ। ਜਿਹੜੇ ਡੱਬੇ ਆ ਜਾਂ ਜਿਹੜੇ ਸਪਲੀਮੈਂਟਸ ਆ, ਇਹ ਸਿਰਫ ਤੇ ਸਿਰਫ 20% ਆਪਣਾ ਰੋਲ ਅਦਾ ਕਰਦੇ ਆ ਆਪਣੀ ਫਿਟਨੈਸ ਦੇ ਵਿੱਚ। ਜੇ ਆਪਣੀ 80% ਡਾਈਟ ਪੂਰੀ ਆ, ਫਿਰ ਆਪਾਂ ਇਹਨਾਂ ਨੂੰ ਐਡ ਔਨ ਕਰਦੇ ਆ, ਫਿਰ ਜਾ ਕੇ ਹੈਲਪ ਕਰਦੇ। ਨਹੀਂ ਤਾਂ ਕੁਝ ਲੋਕ ਇਦਾਂ ਦੇ 80% ਡਾਈਟ ਵੀ ਪੂਰੀ ਨਹੀਂ ਕਰਦੇ, ਉਹ ਪਹਿਲਾਂ ਇਹੀ ਕੁਐਸਚਨ ਕਰਦੇ ਕਿ ਡੱਬਾ ਕਿਹੜਾ ਖਾਈਏ।
ਹਾਂ, ਮਤਲਬ ਕਿ ਡਾਈਟ ਜ਼ਰੂਰੀ ਹੁੰਦੀ ਆ। ਪਹਿਲਾਂ ਜਿਹੜੀ ਖੁਰਾਕ ਹੈਗੀ ਉਹ ਉੱਤੇ ਜ਼ੋਰ ਲਾ ਦਿਓ। ਜੇ ਤੁਹਾਡੇ ਕੋਲ ਪੈਸੇ ਹੈਗੇ ਹਨਾ, ਤੁਸੀਂ ਹੁਣ ਖੁਰਾਕ ਖਾਂਦੇ ਨਹੀਂ ਹੈਗੇ, ਸਿੱਧੇ ਡੱਬੇ ਵੱਲ ਨੂੰ ਅਸੀਂ ਵੀ ਉਹਨਾਂ ਹੀ ਪੂਰਾ ਕਰਨਾ, ਇਦਾਂ ਨਹੀਂ ਹੁੰਦੀ ਕਿ ਤੁਸੀਂ ਜਦੋਂ ਸਪਲੀਮੈਂਟ ਖਾਣਾ ਛੱਡਣਾ, ਫਿਰ ਉੱਥੇ ਬੋਡੀ ਆ ਜਾਂਦੀ ਆ। ਤੇ ਤੁਹਾਨੂੰ ਵੀ ਕਾਫੀ ਪਹਿਲਾਂ ਲੋਕ ਕਹਿੰਦੇ ਹੋਣੇ ਵੀ ਪਹਿਲਾਂ ਪਤਾ ਨਹੀਂ ਕੋਈ ਸਟੀਰੋਇਡ ਯੂਜ਼ ਕਰਦੇ ਜਾਂ ਕੋਈ ਡੱਬਾ ਵਗੈਰਾ ਖਾਂਦੇ ਹਨਾ ਇਦਾਂ।
ਬਿਲਕੁਲ ਬਿਲਕੁਲ। ਸਭ ਤੋਂ ਪਹਿਲਾਂ ਤਾਂ ਜਦੋਂ ਮੈਂ ਓਵਰਵੇਟ ਸੀਗਾ, ਸਟਾਰਟਿੰਗ ਹੀ ਹੋਈ ਸੀ ਮੇਰੀ, ਲੋਕ ਮੈਨੂੰ ਟੌਂਟ ਕਰਦੇ ਸੀਗੇ, ਆਪਣੀ ਮਾਂ ਵਰਗਾ ਮੋਟਾ ਹੋਈ ਜਾਂਦਾ ਆ ਤੇ ਓਵਰਵੇਟ ਹੋਈ ਜਾਂਦਾ, ਮੋਟਾ ਭਾਲੂ।
ਆ
ਮੈਨੂੰ ਬਹੁਤ ਜਾਣੀ ਪੰਜਾਬੀ ਦੇ ਵਰਡਸ ਇੱਦਾਂ ਦੇ ਸੁਣਨ ਨੂੰ ਮਿਲੇ। ਠੀਕ ਆ, ਆਪਾਂ ਅਸੈਪਟ ਕੀਤਾ, ਕੋਈ ਗੱਲ ਨਹੀਂ, ਆਪਾਂ ਆਪਣੀ ਫਿਟਨੈਸ ਤੇ ਕੰਮ ਕਰਦੇ ਨਾ। Weight loss ਕੀਤਾ, 7 ਮਹੀਨਿਆਂ ਦੇ ਵਿੱਚ ਮੈਂ ਆਪਣਾ 28 ਕਿਲੋ weight ਘੱਟ ਕੀਤਾ। ਫਿਰ ਲੋਕ ਕਹਿਣ ਲੱਗ ਪਏ ਫਲਾਨੇ ਦਾ ਮੁੰਡਾ ਨਸ਼ੇ ਕਰਨ ਲੱਗ ਪਿਆ। ਮਤਲਬ ਕਿ ਲੋਕਾਂ ਨੇ ਬਹੁਤ ਕੁਝ ਕਹਿਣਾ ਆ। ਹੁਣ weight gain ਕਰ ਰਿਹਾ ਆ, ਫਿਟਨੈਸ ਦੀ ਲਾਈਨ ਦੇ ਵਿੱਚ ਆ, ਬੋਡੀ ਬਿਲਡ ਕਰ ਰਿਹਾ। ਮਤਲਬ ਕੋਈ ਬੋਡੀ ਬਿਲਡਿੰਗ ਦਾ ਮੇਰਾ ਸ਼ੌਂਕ ਨਹੀਂ ਆ, ਵੈਸੇ ਫਿਟਨੈਸ ਵਾਸਤੇ ਮੈਂ ਇਸ ਲਾਈਨ ਦੇ ਵਿੱਚ ਆਇਆ। ਮਸਲਸ ਬਿਲਡ ਕੀਤੇ, ਹੁਣ ਲੋਕ ਕਹਿੰਦੇ ਜੀ ਇਹ ਡੱਬੇ ਖਾਂਦਾ, ਟੀਕੇ ਲਾ ਲਾ ਕੇ ਬੋਡੀਆਂ ਬਣਾਉਂਦਾ।
ਹਾਂਜੀ, ਦੇਖੋ ਇਦਾਂ ਹੀ ਹੈਗਾ, ਲੋਕਾਂ ਨੇ ਕੁਛ ਨਾ ਕੁਛ ਕਹੀ ਜਾਣਾ ਹੈਗਾ। ਤੇ ਜਦੋਂ ਵੀ ਮਤਲਬ ਕੋਈ ਚੀਜ਼, ਕੋਈ ਬੰਦਾ ਤਰੱਕੀ ਕਰਦਾ ਨਾ, ਲੋਕ ਸਾਰੇ ਨਹੀਂ ਹੁੰਦੇ ਹੈਗੇ, ਕੋਈ ਮੋਟੀਵੇਟ ਵੀ ਕਰਨੇ ਵਾਲੇ ਹੁੰਦੇ, ਵਿੱਚ ਵਿਸ਼ ਘੋਲਦੇ ਰਹਿੰਦੇ ਆ ਮਨ ਦੇ ਵਿੱਚ। ਮਤਲਬ ਕਿ ਮਨੋਮਣੀ ਇਦਾਂ ਵੇਵਸ ਇਦਾਂ ਦੀਆਂ ਹੁੰਦੀਆਂ ਵੀ ਬੰਦੇ ਦਾ ਵੀ ਕਿੱਦਾਂ ਇੰਪਰੂਵਮੈਂਟ ਕਿੱਦਾਂ ਹੋ ਰਹੀ ਹੈਗੀ ਆ। ਤੇ ਹੋਰ ਅਮਰਿੰਦਰ ਜੀ ਦੱਸੋ ਵੀ ਜਿੱਦਾਂ ਤੁਹਾਡੀ ਫਿਟਨੈਸ ਦੀ ਜਰਨੀ ਹੈਗੀ ਆ ਤੇ ਇਹਦੇ ਵਿੱਚ ਕੋਈ ਉਤਾਰ ਚੜ੍ਹਾਅ ਵੀ ਆਉਂਦੇ ਹੈਗੇ ਵੀ ਕਦੀ ਬੰਦਾ ਸਿੱਕ ਹੋ ਜਾਂਦਾ, ਕਦੀ ਇਦਾਂ, ਇਹਦੇ ਬਾਰੇ ਦੱਸੋ।
ਜੀ, ਹਾਂ ਬਿਲਕੁਲ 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 ਜੀ, ਹੁੰਦੇ ਆ। ਹਾਂਜੀ ਬਿਲਕੁਲ, ਜਦੋਂ ਆਪਾਂ ਕਿਸੇ ਜਰਨੀ ਤੇ ਚੱਲਣਾ ਸਟਾਰਟ ਕਰਦੇ ਹਾਂ, ਆਪਣੇ ਰਾਸਤੇ 'ਚ ਰੋੜੇ ਤਾਂ ਆਉਂਦੇ ਹੀ ਆ, ਠੋਕਰਾਂ ਵੀ ਲੱਗਦੀਆਂ, ਬੰਦਾ ਡਿੱਗਦਾ ਵੀ ਆ, ਗਲਤੀਆਂ ਤੋਂ ਸਿੱਖਦਾ ਵੀ ਆ। ਬਹੁਤ ਵਾਰ ਹੋਇਆ ਹੈਲਥ ਚੈਲੰਜ ਕੁਛ ਇੱਦਾਂ ਦੇ ਆਏ, ਬਟ ਜਿੰਨੇ ਵੀ ਹੈਲਥ ਚੈਲੰਜ ਆਏ ਉਹਦੇ ਵਿੱਚ ਮੈਂ ਆਪਣੀ ਐਕਸਰਸਾਈਜ਼ ਨਹੀਂ ਛੱਡੀ। ਜੇ ਆਪਾਂ ਕਹੀਏ ਨਾ ਇੱਕ ਜਨੂੰਨ ਸੀ ਮਾਈਂਡ 'ਤੇ ਫਿੱਟ ਹੋਣਾ ਬਸ, ਇੱਕ ਦਿਨ ਜੇ ਜਿੰਮ ਪਿੱਛੇ ਹੋ ਗਏ ਆਪਾਂ 10 ਦਿਨ ਪਿੱਛੇ ਹੋ ਜਾਣੇ, ਮੇਰੇ ਮਨ 'ਚ ਇਹ ਸੀਗਾ।
ਹਾਂਜੀ, ਜਿਹੜੀ ਜਿਮ ਦੀ ਰੂਟੀਨ ਹੁੰਦੀ ਉਹ ਇਦਾਂ ਦੀ ਹੁੰਦੀ ਹੈਗੀ ਆ, ਮਤਲਬ ਇੱਕ ਤਰ੍ਹਾਂ ਐਡਿਕਸ਼ਨ ਹੋ ਜਾਂਦੀ ਆ ਬੰਦੇ ਨੂੰ, ਦਿਮਾਗ ਨੂੰ। ਅਗਰ ਕੋਈ ਬੰਦਾ ਜਿਮ ਲਗਾਤਾਰ ਲਾ ਰਿਹਾ ਨਾ ਮਤਲਬ, ਤੇ ਉਹ ਛੱਡੂਗਾ ਤਾਂ ਉਹਨੂੰ ਇਦਾਂ ਲੱਗਣਾ ਵੀ ਮੈਂ ਸਿੱਕ ਹੈਗਾ ਆ। ਤੇ ਥੋੜਾ ਬਹੁਤ ਜਿਹੜਾ ਸਰਦੀ ਜ਼ੁਕਾਮ ਤਾਂ ਹਰੇਕ ਬੰਦੇ ਨੂੰ ਹੁੰਦੀ ਹੈ, ਕਈ ਬੰਦੇ ਛੱਡੇ ਦਿੰਦੇ ਆ, ਬਟ ਇਹਨੇ ਬੰਦੇ ਨੇ ਛੱਡਿਆ ਨਹੀਂ ਹੈ ਜਿਮ। ਤੇ ਤੁਹਾਡਾ ਹੁਣ ਫਿਊਚਰ ਡ੍ਰੀਮ ਕੀ ਹੈਗਾ?
ਫਿਊਚਰ ਡ੍ਰੀਮ ਭਾਜੀ ਇਹੀ ਆ ਕਿ ਲਾਈਫ ਟਾਈਮ ਪਹਿਲਾਂ ਤਾਂ ਆਪਾਂ ਫਿਟਨੈਸ 'ਤੇ ਰਹੀਏ, ਆਪਣੀ ਆਈਡਲ ਫਿਟਨੈਸ 'ਤੇ ਰਹੀਏ, ਤਾਂ ਜਿੰਨਾ ਕੁ ਆਪਾਂ ਬਚ ਸਕਦੇ ਹਾਂ ਬਿਮਾਰੀਆਂ ਤੋਂ ਬਚੀਏ। ਅਤੇ ਫਿਊਚਰ ਡ੍ਰੀਮ ਇਹੀ ਆ ਕਿ ਕੁਛ ਆਪਣੇ ਬੇਸ 'ਤੇ ਕੁਛ ਇੱਦਾਂ ਦਾ ਬਿਲਡ ਕਰੀਏ ਜਿਹਦੇ ਨਾਲ ਆਪਣੀ ਫੈਮਿਲੀ ਨੂੰ ਪ੍ਰਾਊਡ ਹੋਵੇ ਸਭ ਤੋਂ ਪਹਿਲਾਂ। ਜਿਹੜਾ ਆਪਣਾ ਏਰੀਆ ਆ ਉਹਨੂੰ ਤਾਂ ਬਾਅਦ ਵਿੱਚ, ਸਭ ਤੋਂ ਪਹਿਲਾਂ ਜਿਸ ਮਾਂ ਨੇ ਮੈਨੂੰ ਇੰਨਾ ਔਖਾ ਹੋ ਕੇ, ਕਿਉਂਕਿ ਇੱਕ ਮਦਰ ਹੀ ਸੀਗੀ ਮੇਰੇ ਕੋਲ ਫਾਦਰ ਤੋਂ ਜਾਣ ਤੋਂ ਬਾਅਦ, ਸਭ ਤੋਂ ਪਹਿਲਾਂ ਮੇਰੇ ਮਦਰ ਨੂੰ ਪ੍ਰਾਊਡ ਹੋਵੇ, ਕੁਛ ਇੱਦਾਂ ਦਾ ਕਰੀਏ ਆਪਣੀ ਲਾਈਫ ਦੇ ਵਿੱਚ।
ਮਤਲਬ ਕਿ ਦੇਖੋ ਫਿੱਟ ਤਾਂ ਰਹਿਣਾ ਹੀ ਰਹਿਣਾ ਹਮੇਸ਼ਾ ਹੀ, ਪ੍ਰਮਾਤਮਾ ਦੀ ਕਿਰਪਾ ਰਹਿਣੀ ਚਾਹੀਦੀ ਆ, ਮਤਲਬ ਮਿਹਰ ਹੋਵੇ ਇਹਦੇ ਤੇ। ਤੇ ਬਾਕੀ ਜਿਹੜੀ ਕਹਿਣ ਦਾ ਭਾਵ ਹੈਗਾ ਵੀ ਆਪਣੀ ਇਨਕਮ ਵੀ ਜਨਰੇਟ ਕਰਨੀ ਹੈਗੀ, ਇਹ ਨਹੀਂ ਹੈਗਾ ਵੀ ਇਕੱਲੇ ਅਸੀਂ ਡੋਲੇ ਬਣਾਈ ਗਏ ਤੇ ਸਾਡੀ ਜੇਬ ਦੇ ਵਿੱਚ ਹੈ ਨਹੀਂ ਧੇਲਾ ਤੇ ਲੋਕਾਂ ਨੇ ਬਾਅਦ ਵਿੱਚ ਟੀਚਰਾਂ ਹੀ ਕਰਨੀਆਂ। ਮਤਲਬ ਕਿ ਇਨਕਮ ਵੀ ਜਨਰੇਟ ਕਰਨੀ ਆ, ਕੰਮਕਾਰ ਦੇ ਉੱਤੇ ਵੀ ਧਿਆਨ ਦੇਣਾ। ਸਾਡਾ ਮੇਰੇ ਵੱਲੋਂ ਇਹੀ ਸੁਝਾਅ ਹੈਗਾ, ਤੁਸੀਂ ਜਿੰਮ ਕਰੋ, ਵਧੀਆ ਗੱਲ ਆ, ਸਾਰੇ ਜਾਣੇ ਕਰੋ, ਚਾਹੇ ਤੁਸੀਂ ਗਰੀਬ ਹੋ ਅਮੀਰ ਹੋ ਜਾਂ ਜਿੱਦਾਂ ਦੀ ਵੀ ਹੈਗੇ, ਐਕਸਰਸਾਈਜ਼ ਜ਼ਰੂਰ ਕਰੋ, ਚੰਗੀ ਖੁਰਾਕ ਖਾਓ ਤੇ ਆਪਣੇ ਨਾ ਕੰਮ ਤੇ ਵੀ ਫੋਕਸ ਕਰੋ, ਨਵੀਆਂ ਨਵੀਆਂ ਚੀਜ਼ਾਂ ਸਿੱਖੋ, ਨਵੀਂ ਨਵੀਂ ਸਕਿੱਲ ਸਿੱਖੋ।
ਜਿਹੜੀਆਂ ਕਿ ਤੁਹਾਡੇ ਫਿਊਚਰ ਦੇ ਵਿੱਚ ਤੁਹਾਡਾ ਖਰਚ ਪਾਣੀ ਜਿਹੜਾ ਹੈਗਾ, ਤੁਹਾਡੀ ਜਿਹੜੀ ਫੈਮਿਲੀ ਨੂੰ ਤੁਸੀਂ ਆਪਣੀ ਸਪੋਰਟ ਕਰਨੀ, ਉਹ ਵੀ ਨਾਲ ਹੁੰਦਾ ਰਵੇ। ਤੇ ਇਹਨਾਂ ਦਾ ਕਹਿਣ ਦਾ ਮਤਲਬ ਇਹੀ ਸੀਗਾ। ਤੇ ਤੁਸੀਂ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈਗੀ ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਸਭ ਤੋਂ ਪਹਿਲਾਂ ਤਾਂ ਨਸ਼ਿਆਂ ਤੋਂ ਦੂਰ ਰਹੋ। ਅੱਜ ਕੱਲ੍ਹ ਦੀ ਯੂਥ ਬਹੁਤ ਨਸ਼ਿਆਂ 'ਚ ਜਾ ਰਹੀ ਆ, ਠੀਕ ਹੈ ਨਾ? ਆਪਣੀ ਫੈਮਿਲੀ ਦੇ ਲਈ ਸਪੋਰਟਿਵ ਬਣੋ ਕਿ ਫੈਮਿਲੀ ਦੀ ਸਪੋਰਟ ਕਰਨ ਵਾਲੇ ਬਣੋ ਤੇ ਜਿੰਮ ਆਉਣਾ ਸਟਾਰਟ ਕਰੋ। ਜਿੰਮ ਨਹੀਂ ਜੇ ਆਪਾਂ ਨਹੀਂ ਆ ਸਕਦੇ ਕੁਛ, ਕਈ ਵੇਲੇ ਆਪਾਂ ਕਿਸੇ ਬਿਜ਼ਨਸ ਜਾਂ ਕੋਈ ਜੌਬ ਕਰ ਰਹੇ ਹੁੰਦੇ, ਤਾਂ ਆਪਣੀ ਸਿਹਤ ਦਾ ਖਿਆਲ ਜ਼ਰੂਰ ਰੱਖੋ, ਘਰ ਜ਼ਰੂਰ ਐਕਸਰਸਾਈਜ਼ ਕਰੋ ਕਿਉਂਕਿ
ਘਰੇ ਐਕਸਰਸਾਈਜ਼ ਕਰ ਸਕਦੇ ਤੁਸੀਂ, ਗਰਾਊਂਡ ਵਿੱਚ ਜਾ ਸਕਦੇ ਆ ਤੇ ਤੁਸੀਂ ਹੋਮ ਵਰਕਆਊਟ ਕਰ ਸਕਦੇ ਆ। ਕਾਫੀ ਵੀਡੀਓਜ਼ ਆਨਲਾਈਨ ਤੁਹਾਨੂੰ ਮਿਲ ਜਾਣੀਆਂ ਹੈਗੀ, ਕਿਉਂਕਿ ਇੱਕ ਲਾਈਫ ਤੇ ਵਰਕ ਦਾ ਬੈਲੈਂਸ ਜ਼ਰੂਰੀ ਹੁੰਦਾ। ਹੁਣ ਮੇਰੇ ਕੋਲ ਕਈ ਇਦਾਂ ਦੇ ਵੀ ਕਲਾਇੰਟਸ ਹੈਗੇ ਨੇ ਫੋਰਨ ਕੰਟਰੀ ਦੇ ਵਿੱਚ, ਲੱਖਾਂ ਰੁਪਈਆ ਮਹੀਨੇ ਦਾ ਕਮਾਈ ਜਾਂਦੇ ਆ, ਬਟ ਉਹਨਾਂ ਕੋਲ ਐਕਸਰਸਾਈਜ਼ ਕਰਨ ਦਾ ਟਾਈਮ ਨਹੀਂ ਹੁੰਦਾ ਹੈਗਾ। ਕੋਈ ਕਿਸੇ ਮੈਡੀਸਨ ਤੇ ਲੱਗਿਆ, ਕੋਈ ਕਿੱਦਾਂ ਲੱਗਿਆ। ਬਟ ਇੱਕ ਯਾਨੀ ਕਿ ਨਾ ਪ੍ਰਮਾਤਮਾ ਤੋਂ ਜਿੱਦਾਂ ਆਪਾਂ ਧਨ ਦੌਲਤ ਮੰਗਦੇ, ਇੱਦਾਂ ਚੰਗੀ ਸਿਹਤ ਵੀ ਮੰਗਿਆ ਕਰੋ ਤੇ ਉਹਦੇ ਲਈ ਕੰਮ ਵੀ ਕਰਿਆ ਕਰੋ, ਆਪਣੇ ਸਰੀਰ ਦਾ ਖਿਆਲ ਰੱਖਣਾ, ਚੰਗੀ ਡਾਈਟ ਵੀ ਖਾਇਆ ਕਰੋ। ਤੇ ਬਾਕੀ ਜਿਹੜੇ ਅੱਜ ਕੱਲ੍ਹ ਬੈਡ ਸੁਸਾਇਟੀਜ਼ ਹੁੰਦੀਆਂ ਹੈਗੀਆਂ, ਆਪਣਾ ਸਰਕਲ ਉਹ ਤੁਸੀਂ ਚੰਗਾ ਰੱਖਣਾ ਹੈਗਾ, ਬੁਰਾ ਨਹੀਂ ਰੱਖਣਾ ਹੈਗਾ ਤੇ ਨਸ਼ਿਆਂ ਤੋਂ ਤੁਸੀਂ ਦੂਰ ਰਹਿਣਾ ਹੈਗਾ। ਤੇ ਇਹਦੇ ਨਾਲ ਹੀ ਆਪਾਂ ਅਮਰਿੰਦਰ ਜੀ ਦਾ ਬਹੁਤ ਬਹੁਤ thank you ਕਰਦੇ ਹੈਗੇ ਆ ਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ thank you ਤੁਹਾਡਾ ਵੀ ਜਿਨ੍ਹਾਂ ਨੇ ਇਹ ਵੀਡੀਓ ਦੇਖੀ ਹੈਗੀ ਆ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੋ ਵੀ ਅਮਰਿੰਦਰ ਨੂੰ ਜਾਣਦਾ ਹੈਗਾ ਉਹ ਸਪੈਸ਼ਲੀ ਕਮੈਂਟ ਕਰਿਓ ਤਾਂ ਕਿ ਉਹ ਮੋਟੀਵੇਟ ਹੋ ਸਕੇ ਤੇ ਇਹਨੂੰ ਪਤਾ ਲੱਗ ਸਕੇ ਵੀ ਸਾਰੇ ਲੋਕ ਸੜਦੇ ਨਹੀਂ ਹੈਗੇ ਮੇਰੇ ਤੋਂ ਤੇ ਮੇਰੇ ਮਤਲਬ ਕਿ ਸਪੋਰਟ ਵੀ ਕਰਦੇ ਹੈਗੇ। ਤੁਸੀਂ ਕਿਰਪਾ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਜਿਹੜਾ ਮੇਰਾ ਚੈਨਲ ਹੈਗਾ YouTube ਦਾ ਉਹਨੂੰ ਸਬਸਕ੍ਰਾਈਬ ਕਰ ਦਿਓ ਤੇ ਅਗਰ ਤੁਸੀਂ Facebook ਤੇ ਦੇਖਦੇ ਆ ਤੇ ਮੇਰਾ ਜਿਹੜਾ ਪੇਜ ਹੈਗਾ ਉਹਨੂੰ ਜ਼ਰੂਰ ਫੋਲੋ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
Thank you.